Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਸਵਰਨ ਸਿੰਘ ਦਾਨੇਵਾਲੀਆ। ਤੁਹਾਨੂੰ ਦੱਸ ਦਈਏ ਕਿ ਸ਼ਨੀਚਰਵਾਰ ਨੂੰ ਅਸੀਂ ਇੱਕ ਰਿਪੋਰਟ ਕੀਤੀ ਸੀ ਕਿ ਪੁੱਡਾ ਦੀ ਜ਼ਮੀਨ ਦੇ ਉੱਤੇ ਕੁਝ ਲੋਕ ਕਬਜ਼ਾ ਕਰ ਰਹੇ ਨੇ, ਇਹਦੀ ਖਰੀਦੋ ਫਰੋਖਤ ਕਰ ਰਹੇ ਨੇ ਤੇ ਲੱਖਾਂ ਕਰੋੜਾਂ ਰੁਪਏ ਦੀ ਜ਼ਮੀਨ ਕੌਡੀਆਂ ਦੇ ਭਾਅ ਖਰੀਦੀ ਤੇ ਵੇਚੀ ਜਾ ਰਹੀ ਹੈ। ਵੇਚਣ ਵਾਲਿਆਂ ਦਾ ਇੱਕ ਅਲੱਗ ਮੋਡਸ ਆਪਰੈਂਡੀ ਹੈ, ਉਹਦੇ ਉੱਤੇ ਵੀ ਆਪਾਂ ਚਰਚਾ ਕੀਤੀ ਸੀ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਹੌਲੀ-ਹੌਲੀ ਕਿਤੇ ਝੁੱਗੀ ਪਾਲੀ ਡੱਕਾ ਗੱਡ ਲੈ ਤੇ ਉੱਥੋਂ ਮਕਾਨ ਬਣ ਜਾਂਦੇ ਨੇ ਤੇ ਲੈਂਟਰ ਤੱਕ ਵੀ ਪੈ ਜਾਂਦੇ ਨੇ, ਬਿਜਲੀ ਦੇ ਮੀਟਰ ਲੱਗ ਜਾਂਦੇ ਨੇ, ਪਾਣੀ ਦਾ ਕਨੈਕਸ਼ਨ ਲੱਗ ਜਾਂਦਾ ਹੈ। ਇਹ ਕਿਵੇਂ ਲੱਗਦਾ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਉਹ ਮਾਲਕ ਬਣ ਜਾਂਦੇ ਨੇ, ਮਾਲਕ ਬਣ ਕੇ ਫਿਰ ਇਸ ਨੂੰ ਅੱਗੇ ਵੇਚ ਕੇ ਪੈਸੇ ਕਮਾ ਕੇ ਲੰਘ ਜਾਂਦੇ ਨੇ। ਮੇਰੇ ਹੱਥ ਦੇ ਵਿੱਚ ਇਹ ਤੁਸੀਂ ਕੁਝ ਕਾਗਜ਼ਾਤ ਦੇਖ ਰਹੇ ਹੋ। ਇਹ ਕਾਗਜ਼ਾਤ ਇੱਕ ਬਹੁਤ ਵੱਡਾ ਇਸ ਗੱਲ ਦਾ ਸਬੂਤ ਨੇ ਕਿ ਸਰਕਾਰੀ ਜ਼ਮੀਨ ਦੀ ਖਰੀਦੋ ਫਰੋਖਤ ਕਿਸ ਤਰ੍ਹਾਂ ਹੁੰਦੀ ਹੈ। ਤੇ ਮੇਰੇ ਨਾਲ ਇਸ ਵਕਤ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਕਿ ਖਰੀਦਣ ਵਾਲੇ ਜਿਹੜੇ ਨੇ ਉਹ ਵੀ ਮੇਰੇ ਨਾਲ ਨੇ। ਖਰੀਦਣ ਵਾਲਿਆਂ ਦੇ ਵਿੱਚ ਬਲਜਿੰਦਰ ਸਿੰਘ ਗਿੱਲ ਇੱਕ ਧਿਰ ਹੈ, ਇਹਨਾਂ ਦੇ ਨਾਲ ਦੂਜੀ ਧਿਰ ਹੈ ਸੁਬੋਧ ਠਾਕੁਰ। ਦੋਨੇ ਸ਼ਖਸਾਂ ਨੂੰ ਤੁਸੀਂ ਉਸ ਵੀਡੀਓ 'ਚ ਦੇਖਿਆ ਹੋਵੇਗਾ। ਕੰਪਿਊਟਰ ਦੇ ਟੀਚਰ ਨੇ, ਪ੍ਰੋਫੈਸਰ ਨੇ ਰਜਿੰਦਰਾ ਕਾਲਜ ਦੇ ਵਿੱਚ, ਤੇ ਇਹ ਜਿਹੜੇ ਨੇ ਇੱਥੇ ਇਹਨਾਂ ਦੇ ਨਾਲ ਇਹ ਫਸੇ ਕਿਵੇਂ? ਮੈਂ ਸਭ ਤੋਂ ਪਹਿਲਾਂ ਕੁਝ ਇਬਾਰਤ ਜਿਹੜੀ ਆ ਮੈਂ ਉਹਦੀ ਗੱਲ ਕਰੂੰਗਾ। ਇਹ ਇਬਾਰਤ ਜਿਹੜੀ ਇੱਕ ਲਿਖਣ ਵਾਲੀ ਹੈ, ਲਿਖੀ ਗਈ ਹੈ, ਸਟੈਂਪ ਪੇਪਰ ਹੈ, ਸਰਕਾਰੀ ਸਟੈਂਪ ਪੇਪਰ ਹੈ। ਇਹਦੇ ਉੱਤੇ ਬੜਾ ਦੇਖੋ ਲੰਮਾ ਚੌੜਾ ਇਕਰਾਰਨਾਮਾ ਕੀਤਾ ਗਿਆ। ਪੈਸੇ ਜਿਹੜੇ ਨੇ ਤੁਹਾਨੂੰ ਦਿਖਾ ਦਈਏ, ਉਹ ਵੀ ਲੈਣ ਦੇਣ ਬੈਂਕਾਂ ਰਾਹੀਂ ਹੋਇਆ। ਸੋ ਕਹਿਣ ਤੋਂ ਭਾਵ ਸਬੂਤ ਕੋਈ ਐਸਾ ਨਹੀਂ ਹੈ ਜਿਹੜਾ ਨਾ ਹੋਵੇ। ਬਲਜਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਲਜਿੰਦਰ ਜੀ, ਅਕਸਰ ਇਹ ਤੁਸੀਂ ਸਰਕਾਰੀ ਜ਼ਮੀਨ ਖਰੀਦੀ, ਕੀ ਤੁਹਾਨੂੰ ਪਤਾ ਨਹੀਂ ਸੀ ਮੈਂ ਸਰਕਾਰੀ?
ਹਾਂਜੀ। ਨਹੀਂ ਭਾਈ, ਮੈਨੂੰ ਇਹ ਪਤਾ ਨਹੀਂ ਸੀਗਾ ਜੀ। ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸੀਗਾ ਕਿ ਮੈਂ Punjab ਦੇ ਵਿੱਚ ਸ਼ਾਮਲਾਟ ਹੈਗੇ ਆ, ਹੋਰ ਹੈਗੇ, ਮੈਨੂੰ ਨਹੀਂ ਪਤਾ ਸੀ ਇਸ ਬਾਰੇ। ਉਹ ਕਹਿੰਦੇ ਸਾਡਾ ਇੰਨੇ ਸਾਲ ਪੁਰਾਣਾ ਕਬਜ਼ਾ ਹੈਗਾ ਤੇ ਸਾਰੇ ਬਿੱਲ ਜਿਹੜੇ ਹੈਗੇ ਬਿਜਲੀ ਦੇ ਬਿੱਲ ਮੇਰੇ ਨਾਂ ਦੇ ਹੈਗੇ ਆ, ਮੇਰੀ ਕੁੜੀ ਦੀ ਮੈਰਿਜ ਕਰਨੀ ਹੈ ਤੇ ਮੇਰਾ ਲੋਨ ਆ ਜਿਹੜਾ ਉਹ ਲੋਨ ਦੀ ਕਿਸ਼ਤ ਟੁੱਟੀ ਹੋਈ ਹੈ ਤੇ ਇਹਦੇ ਸਕੇ ਭਤੀਜੇ ਨੇ ਤੇ ਇਹਦੀ ਭਤੀਜ ਨੂੰਹ ਨੇ ਆ ਕੇ ਸਾਡੇ ਘਰੇ ਬਹੁਤ ਵਾਰੀ ਆਏ, 5-6 ਵਾਰੀ ਆਏ ਵੀ ਇਹਨੂੰ ਤੁਹਾਨੂੰ ਪੈਸੇ ਦੀ ਲੋੜ ਹੈ, ਕੁੜੀ ਦਾ ਵਿਆਹ ਕਰਨਾ ਹੈ ਤੇ ਅਸੀਂ ਲੋਨ ਆ ਤਾਂ ਤਾਰਨਾ ਹੈ। ਤਾਂ ਉਸ ਕਰਕੇ ਵੀ ਮੇਰਾ ਦੋਸਤ ਜੋ ਸੁਬੋਧ ਠਾਕੁਰ ਆਇਆ, ਕਹਿੰਦਾ ਵੀ ਇਸ ਤਰ੍ਹਾਂ ਕੋਈ ਗੱਲ ਚੱਲ ਰਹੀ ਹੈ ਤੇ ਆਪਾਂ ਪਤਾ ਕਰ ਲੈਂਦੇ ਹਾਂ। ਫਿਰ ਇਹ ਜਦੋਂ ਵਾਰੀ ਵਾਰੀ ਸਾਡੇ ਕੋਲੇ ਆਉਂਦੇ ਰਹੇ, ਸਕੇ ਰਿਸ਼ਤੇਦਾਰਾਂ ਨੇ, ਇਹਨਾਂ ਦੇ 4 ਗਵਾਹ ਨੇ ਜੀ, ਸਕੇ 2 ਤਾਂ ਰਿਸ਼ਤੇਦਾਰ ਆ ਜੀ, 2 ਹੋਰ ਨੇ ਜੀ, ਸਾਰੇ ਗਵਾਹ ਨੇ, ਪ੍ਰੋਪਰ ਇਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਵੀ ਥਾਂ ਵੇਚਣਾ ਕੁੜੀ ਦੀ ਮੈਰਿਜ ਕਰਕੇ। ਹੋਰ ਬਈ ਜੀ ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਸੀ।
ਨਹੀਂ, ਹੁਣ ਸਿੱਧੇ ਤੌਰ ਦੇ ਉੱਤੇ ਜਿਵੇਂ ਮੈਂ ਤੁਹਾਨੂੰ ਦੱਸ ਦਿਆਂ ਕਿ ਰੀਨਾ ਕੌਰ ਇਹਨਾਂ ਨਾਲ ਇਕਰਾਰਨਾਮਾ ਸਮੇਤ ਕਬਜ਼ਾ ਕਰਦੀ ਹੈ। ਇਕਰਾਰਨਾਮਾ ਹੁੰਦਾ ਜੀ, ਤਰੀਕ ਜਿਹੜੀ ਹੈ ਉਹ ਹੈ 26/9 ਨੂੰ, 26 ਸਤੰਬਰ ਨੂੰ ਤਕਰੀਬਨ ਸ਼ਾਮ ਦੇ 5 ਵਜੇ, 5:30 ਵਜੇ ਇਕਰਾਰਨਾਮਾ ਹੁੰਦਾ।
26/9।
ਕੀ ਕਹਿੰਦੀ ਹੈ ਜੀ? ਮੇਰੀ ਮਾਲਕੀ ਕਾਬਜੀ ਬਰਾਬਰ ਹੈ। ਹੁਣ ਇੱਥੇ ਇੱਕ ਬਹੁਤ ਵੱਡਾ ਸ਼ਬਦ ਆਉਂਦਾ ਵੀ ਮਾਲਕੀ, ਕਹਿਣ ਤੋਂ ਭਾਵ ਵੀ ਸਿੱਧੇ ਤੌਰ ਦੇ ਉੱਤੇ ਨੇ ਲਿਖਿਆ ਕਿ ਮੇਰੀ ਮਾਲਕੀ ਹੈ। ਹੁਣ ਇਹ ਮਾਲਕੀ ਕਿੱਦਾਂ ਬਣ ਗਈ, ਮੈਂ ਹੈਰਾਨ ਹੈ।
100 ਫੁੱਟੀ ਰੋਡ ਸ਼ਾਂਤਨਗਰ ਦੇ, ਜਿੱਥੇ ਅਸੀਂ ਸਾਡਾ ਸਟੂਡੀਓ ਦੇ ਬਿਲਕੁਲ ਸਾਹਮਣੇ, ਇਹਨੂੰ PWD ਦੀਆਂ ਝੁੱਗੀਆਂ ਕਿਹਾ ਜਾਂਦਾ ਹੈ, ਕਿਉਂਕਿ PWD ਦੀ ਇਹ ਜਗ੍ਹਾ ਸੀ। ਇਹ ਸਾਰੀ ਜਗ੍ਹਾ ਤਕਰੀਬਨ ਕੋਈ 30-32 ਕਿੱਲੇ ਜਗ੍ਹਾ PWD ਦੀ ਸੀ। ਬੜੀ ਮਹਿੰਗੀ ਜਗ੍ਹਾ। ਇਹਦੇ ਵਿੱਚੋਂ ਕੁਛ ਜਿਹੜੀ ਹੈ PWD ਦਾ ਇੱਕ ਅੱਡੋ ਅੱਡ ਡਿਪਾਰਟਮੈਂਟ ਸੀ, ਫਿਰ ਹੌਲੀ ਹੌਲੀ ਇਕੱਠੇ ਹੁੰਦੇ ਗਏ। ਉੱਥੇ ਫਿਰ ਜਦੋਂ ਇੱਥੇ DIG range ਬਣੀ ਤਾਂ DIG ਦਾ ਆਫਿਸ ਬਣਿਆ। ਜਦੋਂ ਫਿਰ ਨਵੀਂ ਸੈਕਟਰੀਏਟ ਬਣ ਗਈ, DIG ਦਾ ਆਫਿਸ ਉਧਰ ਚਲਾ ਗਿਆ, ਤਾਂ ਉਹ ਲਾਈਫ ਇੰਸ਼ੋਰੈਂਸ ਕੰਪਨੀ ਨੇ ਜਿਹੜੀ ਆ ਉਹ ਬੋਲੀ ਦੇ ਉੱਤੇ ਖਰੀਦ ਲਈ ਸੀ, ਜਿਹੜੀ ਕਿ ਤਕਰੀਬਨ 2-2.5 ਕਿੱਲੇ ਥਾਂ ਹੈਗੀ ਆ। ਅੱਜ ਉਹਦੀ ਕੀਮਤ ਗਿਣੀ ਹੈ ਤਾਂ ਪਤਾ ਹੀ ਨਹੀਂ ਕਿੰਨੀ ਕੁ ਹੈਗੀ ਆ। ਉਸ ਤੋਂ ਥੋੜਾ ਜਿਹਾ ਅਸੀਂ ਜਦੋਂ ਭਾਗੂ ਰੋਡ ਵੱਲ ਨੂੰ ਚੱਲਦੇ ਆ ਤਾਂ ਉੱਥੇ ਇੱਕ ਬਣੀ ਹੋਈ ਹੈ ਜੀ ਪੈਸਟੀਸਾਈਡ ਲੈਬ, ਨਵੀਂ ਬਣੀ ਹੈ, ਹੈ ਤਾਂ ਕਹਿਣ ਨੂੰ ਤਾਂ ਨਵੀਂ ਹੈ, ਪਰ ਫਿਰ ਵੀ 15-20 ਸਾਲ ਹੋ ਗਏ ਉਹਨੂੰ ਬਣੀ ਨੂੰ, ਜਿੱਥੇ ਪੈਸਟੀਸਾਈਡ ਤੇ ਫਰਟੀਲਾਈਜ਼ਰ ਤੇ ਹੋਰ ਚੀਜ਼ਾਂ ਦੇ ਟੈਸਟ ਹੁੰਦੇ ਆ। ਵਿਚਾਲੇ ਸੜਕ ਆਉਂਦੀ ਹੈ, ਸੜਕ ਬਿਲਕੁਲ DC ਸਾਹਿਬ ਦੇ ਦਫ਼ਤਰ ਨੂੰ, ਪ੍ਰੈਸ ਕਲੱਬ ਨੂੰ ਤੇ SSP ਦੇ ਦਫ਼ਤਰ ਨੂੰ ਜਾਂਦੀ ਹੈ। ਉਸ ਦੇ ਨਾਲ ਹੀ ਇਹ ਕੱਚੇ ਮਕਾਨ ਆਉਂਦੇ ਨੇ, ਜਿਹੜੇ ਇਹਨਾਂ ਨੂੰ PWD ਝੁੱਗੀਆਂ ਕਿਹਾ ਜਾਂਦਾ ਹੈ। ਇੱਥੇ ਤਕਰੀਬਨ 3 ਏਕੜ ਜਗ੍ਹਾ ਹੈ ਤੇ 3 ਏਕੜ ਜਗ੍ਹਾ ਜਿਹੜੀ ਹੈ ਉਹ PWD ਨੇ ਪਿਛਲੇ ਸਾਲ ਜਿਹੜਾ 2-4-3 ਸਾਲ ਪਹਿਲਾਂ Punjab ਅਰਬਨ ਡਿਵੈਲਪਮੈਂਟ ਅਥਾਰਟੀ, ਜਿਹਨੂੰ ਪੁੱਡਾ ਕਿਹਾ ਜਾਂਦਾ ਹੈ, ਉਹਨੂੰ ਟਰਾਂਸਫਰ ਕਰ ਦਿੱਤੀ। ਪਰ ਹੈਰਾਨੀ ਦੀ ਗੱਲ ਹੈ ਕਿ ਟਰਾਂਸਫਰ ਹੋਣ ਦੇ ਬਾਵਜੂਦ ਇੰਨੀ ਕਰੋੜਾਂ ਰੁਪਏ ਦੀ ਜ਼ਮੀਨ, ਜੇਕਰ ਮੈਂ ਮਾਮੂਲੀ ਜੀ ਗੱਲ ਕਰਾਂ ਤਾਂ 4 ਲੱਖ ਰੁਪਏ ਗਜ ਇੱਥੇ ਜ਼ਮੀਨ ਹੈ ਤੇ 3 ਕਿੱਲੇ ਤੁਸੀਂ ਗਿਣ ਲਓ, 4800 ਗਜ ਬਣਦਾ, ਜਰਬਾਂ ਤਕਸੀਮਾਂ ਤੁਸੀਂ ਲੈ ਲਓ। ਹੁਣ ਇਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਲਿਖਿਆ ਮਕਾਨ ਸਾਈਜ਼ 20 ਫੁੱਟ ਜਰਬੇ 20 ਫੁੱਟ, ਇੱਕ ਮਕਾਨ, ਦੂਜਾ ਮਕਾਨ ਆ 10 ਜਰਬੇ 30 ਫੁੱਟ, ਦੋ ਮਕਾਨਾਂ ਦੇ ਸੌਦੇ ਹੁੰਦੇ ਨੇ। ਹੈਰਾਨੀ ਦੀ ਗੱਲ ਹੈ, MC number ਵੀ ਮਿਊਨਿਸਪਲ ਕਾਰਪੋਰੇਸ਼ਨ ਦਾ ਨੰਬਰ ਲੱਗਿਆ, ਮਕਾਨ ਨੰਬਰ 165 ਤੇ ਨਵਾਂ 179 ਤੇ 178, ਇਹ ਤਿੰਨ ਨੰਬਰ ਲੱਗ ਗਏ। ਇਹ ਸਰਕਾਰੀ, ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀਗਾ ਕਿ ਇੱਥੇ ਇੱਕ Punjab ਪੁੱਡਾ ਦੀ ਹੋਰ ਜਗ੍ਹਾ ਜਿਹੜੀ ਤਕਰੀਬਨ 50 ਏਕੜ ਜਗ੍ਹਾ, ਉਹ ਵੀ ਕਬਜ਼ੇ ਦੇ ਥੱਲੇ ਤੇ ਉਹ ਵੀ ਲੱਖ ਰੁਪਏ ਗਜ ਦੀ ਜਗ੍ਹਾ ਹੈਗੀ ਆ। ਉੱਥੇ ਵੀ ਜਿਹੜਾ ਪ੍ਰਾਪਰਟੀ ਦੇ ਨੰਬਰ ਲੱਗ ਗਏ। ਮਿਊਨਿਸਪਲ ਕਾਰਪੋਰੇਸ਼ਨ ਨੇ ਉਹ ਨੰਬਰ ਕਿਵੇਂ ਲਾ ਦਿੱਤੇ? ਉਹਨਾਂ ਦੀ ਖਰੀਦੋ ਫਰੋਖਤ ਵੀ ਹੁੰਦੀ ਹੈ, ਪਰ ਉਹ ਖਰੀਦੋ ਫਰੋਖਤ ਦੇ ਕਾਗਜ਼ਾਤ ਸਾਡੇ ਕੋਲੇ ਨਹੀਂ ਸੀ, ਪਰ ਇਹ ਕਾਗਜ਼ਾਤ ਇੱਕ ਗੋਰਖ ਧੰਦੇ ਨੂੰ ਉਜਾਗਰ ਕਰਦੇ ਨੇ। ਗਿੱਲ ਸਾਹਿਬ, ਤਮਾਮ ਜੇਕਰ ਗੱਲ ਕਰੀਏ, ਤੁਸੀਂ ਪੈਸੇ ਕਿਵੇਂ ਕਿਵੇਂ ਦਿੱਤੇ, ਇਹ ਲਿਖ ਪੜ੍ਹ ਕੀਤੀ, ਲਿਖ ਪੜ੍ਹ ਤੋਂ ਨਜ਼ਰ ਆਉਂਦਾ ਕਿ ਜਿਹੜੀ ਰਾਣੀ ਕੌਰ, ਰੀਨਾ ਕੌਰ ਹੈ, ਉਹਨੇ ਇੱਕ ਆਪਣੇ ਨੂੰ ਮਾਲਕੀ ਕਹੀ।
ਹਾਂਜੀ,
ਕੀ ਤੁਸੀਂ ਜਦੋਂ ਲਿਖ ਪੜ੍ਹ ਕੀਤੀ, ਇਹਦੀ ਕੋਈ ਕਾਗਜ਼ ਪੱਤਰ ਜਾਂ ਇਹਦੀ ਕੋਈ ਆਪਾਂ ਪਟਵਾਰੀ ਦਾ ਰਿਕਾਰਡ ਉਹ ਨਹੀਂ ਕਢਾਇਆ ਇਹਦੇ ਚੋਂ?
ਅਸੀਂ ਜੋ ਪਤਾ ਕੀਤਾ, ਕਹਿੰਦੇ ਬਿੱਲ ਜਿਹੜਾ ਬਿਜਲੀ ਵਾਲਾ ਬਿੱਲ ਹੈ ਉਹ ਮੇਰੇ ਨਾਂ ਤੇ, ਉਹ ਚੈੱਕ ਕੀਤਾ ਬਿੱਲ ਇਹਦੇ ਨਾਂ ਤੇ ਬਿਜਲੀ ਵਾਲੇ ਦੇ ਮੀਟਰ ਲੱਗਿਆ ਹੋਇਆ ਤੇ ਕਮੇਟੀ ਦੇ ਵਿੱਚ ਜਿਹੜਾ ਆਹ ਪ੍ਰੋਪਰ ਨੰਬਰ 165 ਨੰਬਰ ਹੈ, ਇਹ ਵੀ ਉਹਦੇ ਨਾਂ ਤੇ ਲੱਗਿਆ ਹੋਇਆ। ਮੈਂ ਸਾਰਾ ਮੈਨੂੰ ਸਾਰਾ ਦਿਖਾਇਆ ਉਹਨੇ ਜੀ।
ਅੱਛਾ, ਦੇਖ ਕੇ ਆਏ ਹੋ ਤੁਸੀਂ?
ਹਾਂਜੀ ਹਾਂਜੀ, ਉਹਨੇ ਪ੍ਰੋਪਰ ਇਹਦੇ ਵੀ ਜਿਹੜੀ ਘਰਾਂ ਦੇ ਬਾਹਰ ਕੇ ਸਲਿੱਪ ਲਾਉਂਦੇ ਹੁੰਦੇ ਆ, ਉਹ ਕਹਿੰਦੇ ਮੇਰੇ ਕੋਲ ਹੈਗੀ ਆ, ਸਾਰਾ ਕੁਝ ਦੇਖਿਆ ਹੋਇਆ ਜੀ।
ਹੂੰ ਹੂੰ ਹੂੰ
ਘਰ ਦੀ ਸਲਿੱਪ ਦੇਖੀ ਆ, ਮੀਟਰ ਮੈਂ ਬਿਜਲੀ ਬੋਰਡ ਦਫ਼ਤਰ 'ਚ ਗਿਆ ਸੀ, ਉਹ ਬਿੱਲ ਇਹਦੇ ਨਾਂ 'ਤੇ ਹੋਇਆ, ਸਾਰਾ ਮੀਟਰ ਇਹਦੇ ਨਾਂ 'ਤੇ ਹੈਗਾ ਜੀ।
ਠੀਕ ਹੈ।
ਹਾਂਜੀ।
ਸੋ ਇਹ ਗੋਰਖ ਧੰਦਾ ਇੱਕ ਹੋਰ ਸਾਹਮਣੇ ਆ ਗਿਆ ਕਿ ਅਕਸਰ ਕਮੇਟੀ ਦੇ ਨੰਬਰਾਂ ਦੇ ਉੱਤੇ ਵੀ ਰਜਿਸਟਰੀਆਂ ਹੁੰਦੀਆਂ ਨੇ। ਹੁਣ ਕਮੇਟੀ ਦਾ ਨੰਬਰ ਕਿਵੇਂ ਲੱਗ ਗਿਆ, ਇੱਕ ਜਾਂਚ ਦਾ ਵਿਸ਼ਾ ਹੈ। ਸੋ ਕੁੱਲ ਕਿੰਨੀ ਜਗ੍ਹਾ ਸੀਗੀ, ਕਿੰਨੇ ਰੁਪਈਆਂ ਚ ਲਈ ਤੇ ਕਿਵੇਂ ਕਿਵੇਂ ਪੈਸੇ ਦਿੱਤੇ ਤੁਸੀਂ?
ਇਹ ਬਾਈ ਜੀ ਹੈਗਾ ਸੀਗਾ ਸਾਡਾ ਜਾਣੀ ਦੋ ਦੁਕਾਨਾਂ, 20 ਬਾਈ 20 ਦੀ ਦੁਕਾਨ ਸੀਗੀ ਜੀ ਤੇ ਨਾਲ ਇੱਕ 10 ਬਾਈ 30 ਦੀ ਹੈਗੀ ਹੈ ਜੀ।
ਜੀ।
ਤੇ ਇਹ ਟੋਟਲ ਸਾਡਾ ਵੀ 11,20,000 ਸੌਦਾ ਹੋਇਆ ਸੀਗਾ ਜੀ। ਤੇ ਇਹਦੀ ਜਿਹੜੀ ਪੇਮੈਂਟ ਹੈ 1 ਲੱਖ ਰੁਪਈਆ ਸਾਈ ਅਸੀਂ ਦੁਕਾਨ ਤੇ ਉਹਨੇ ਸਾਥੋਂ ਲਈ। ਜਿਹੜੇ ਗਵਾਹ ਦੇ ਸਾਈਨ ਨੇ ਉਹ ਪ੍ਰੋਪਰ ਸਾਡੇ ਕੋਲ ਹੈਗੇ ਨੇ, ਮੇਰੇ ਚਾਰ ਗਵਾਹ ਨੇ, ਚਾਰ ਦੇ ਚਾਰ ਸਾਡੇ ਨਾਲ ਨੇ। ਸਾਹਮਣੇ ਪੇਮੈਂਟ ਅਸੀਂ ਲੱਖ ਰੁਪਏ ਦਿੱਤੀ। ਉਸ ਤੋਂ ਬਾਅਦ ਜਿਹੜੇ ਬਾਕੀ ਹੈਗੇ ਨੇ ਪੈਸੇ ਉਹ ਅਸੀਂ ਆਨਲਾਈਨ ਖਾਤੇ ਦੇ ਵਿੱਚ ਇਹਦੇ ਮੁੰਡੇ ਤੇ ਕੁੜੀ ਦੇ ਖਾਤੇ 'ਚ ਪਾਏ, SBI bank ਜਿਹੜਾ ਭਾਗੂ ਰੋਡ 'ਤੇ ਹੈਗਾ ਜੀ। ਤੁਸੀਂ ਵੀਡੀਓ ਵੀ ਚੈੱਕ ਕਰ ਸਕਦੇ ਹੋ, ਉਹਦੇ ਆਨਲਾਈਨ ਖੁਦ ਮੈਂ ਉਹਦੇ ਰਸੀਦਾਂ ਦੇ ਵਿੱਚ ਆਪ ਪੈਸੇ ਪਵਾਏ।
ਆ ਦੇਖ ਰਿਹਾ ਮੈਂ ਰਸੀਦਾਂ ਵੀ ਦੇਖ ਰਿਹਾ ਜੀ, ਇਹ ਪਈਆਂ ਸਾਡੇ ਕੋਲੇ ਆ ਰਸੀਦਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ ਸਪਸ਼ਟ ਤੌਰ ਦੇ ਉੱਤੇ, ਇਹਦੇ ਤੁਹਾਨੂੰ ਸਕਰੀਨਸ਼ਾਟ ਵੀ ਵਿੱਚ ਪਾ ਕੇ ਦਿਖਾ ਦਿਆਂਗੇ। ਸੋ 5 ਲੱਖ ਰੁਪਇਆ ਇੱਕ ਗਿਆ ਜੀ, 2,80,000 ਇੱਕ ਗਿਆ ਤੇ ਬਾਕੀ ਜਿਹੜਾ ਚੈੱਕ ਰਾਹੀਂ ਪੇਮੈਂਟ ਦਿੱਤੀ ਹੈ ਉਹ ਇੱਕ ਹੈ।
ਹਾਂਜੀ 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 ਹਾਂ ਹਾਂਜੀ ਪੇਮੈਂਟ।
ਸੋ ਕਹਿਣ ਤੋਂ ਭਾਵ ਵੀ ਇਹ ਇੱਕ ਜਾਂਚ ਦਾ ਵਿਸ਼ਾ ਹੈਗਾ ਕਿ ਸਰਕਾਰੀ ਜ਼ਮੀਨਾਂ ਦੇ ਉੱਤੇ ਕਮੇਟੀਆਂ ਦੇ ਨੰਬਰ ਕੌਣ ਲਾ ਰਿਹਾ। ਚਲੋ ਮੰਨ ਲਿਆ ਕਿ ਕਬਜ਼ੇ ਦੀ ਵਾਲੀ ਥਾਂ ਤੇ ਬਿਜਲੀ ਦਾ ਮੀਟਰ ਲੱਗ ਗਿਆ, ਪਰ ਜੇ ਤੁਸੀਂ ਮੈਂ ਬਿਜਲੀ ਦਾ ਮੀਟਰ ਲਾਉਣਾ ਤਾਂ ਬਿਜਲੀ ਬੋਰਡ ਕਹਿੰਦਾ ਜੀ ਰਜਿਸਟਰੀ ਲਿਆਓ, ਫਲਾਨਾ ਲਿਆਓ, ਧਮਕਾ ਲਿਆਓ। ਇੱਥੇ ਕਿਵੇਂ ਲੱਗ ਗਏ? ਵੋਟਾਂ ਦੀ ਖਾਤਰ ਸੀਵਰੇਜ ਦੇ ਕਨੈਕਸ਼ਨ ਵੀ ਲੱਗ ਗਏ, ਵੋਟਾਂ ਦੀ ਖਾਤਰ ਪਾਣੀ ਦੇ ਕਨੈਕਸ਼ਨ ਵੀ ਲੱਗ ਗਏ ਤੇ ਇਹ ਨੰਬਰ ਵੀ ਲੱਗ ਗਏ। ਹੁਣ ਇਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਵਾ ਕੇ ਕੌਣ ਲੋਕ ਨੇ ਜਿਹੜੇ ਸਰਕਾਰ ਦੇ ਖਜ਼ਾਨੇ ਨੂੰ ਜਿਹੜਾ ਖੋਰਾ ਲਾ ਕੇ ਆਪਣੀਆਂ ਜੇਬਾਂ ਭਰ ਰਹੇ ਨੇ? 11 ਲੱਖ ਰੁਪਈਆ ਕੋਈ ਥੋੜਾ ਅਮਾਉਂਟ ਨਹੀਂ ਹੈ, ਇੱਕ ਆਪਣੇ ਆਪ 'ਚ ਵੱਡਾ ਅਮਾਉਂਟ ਹੈ। ਹੁਣ ਇਹ 11 ਲੱਖ ਖੜਾ ਕਰਨ ਦੇ ਲਈ ਕਦੋਂ ਤੋਂ ਇਹ ਲੋਕ ਬੈਠੇ ਨੇ, ਕਦੋਂ ਤੋਂ ਇਹਨਾਂ ਲੋਕਾਂ ਨੇ ਉੱਥੇ ਪੱਕੇ ਮਕਾਨ ਪਾਏ, ਉੱਤੇ ਲੈਂਟਰ ਪਾਏ ਤੇ ਸਰਕਾਰ ਜਿਹੜੀ ਹੈ ਸੁੱਤੀ ਕਿੱਥੇ ਪਈ ਸੀ? ਸੋ ਇਹੀ ਮੇਰਾ ਮਕਸਦ ਸੀ ਬਲਜਿੰਦਰ ਸਿੰਘ ਨੂੰ ਤੁਹਾਡੇ ਸਾਹਮਣੇ ਲਿਆਉਣ ਦਾ, ਕੀ ਕਹਿੰਦੇ ਕਿ ਸਾਡੇ ਨਾਲ ਠੱਗੀ ਹੋਈ ਹੈ।
ਹਾਂਜੀ
ਅੱਗੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਸਰ, ਮੈਂ ਇਹਦੇ ਖਿਲਾਫ ਸਿਵਲ ਲਾਈਨ ਥਾਣਾ ਦਾਦੀ ਪੋਤੀ ਪਾਰਕ ਬਠਿੰਡਾ ਵਿੱਚ ਇਹਦੀ ਮੈਂ 14 ਸਤੰਬਰ ਨੂੰ 14 ਨਵੰਬਰ ਨੂੰ ਉਹਦੀ ਕੰਪਲੇਨ ਮੈਂ ਦੇ ਦਿੱਤੀ ਹੈ ਜੀ। ਹਰਜੋਤ ਸਿੰਘ ਬੈਂਸ ਜਿਹੜੇ ਹੈਗੇ ਨੇ ਉੱਥੋਂ ਦੇ ਮੇਨ ਹਰਜੋਤ ਸਿੰਘ ਮਾਨ ਸਾਹਿਬ, ਉਹਨਾਂ ਨੂੰ ਮੈਂ ਨੋਟ ਕਰਵਾ ਦਿੱਤਾ ਹੈ ਤੇ ਕੁਲਵਿੰਦਰ ਸਿੰਘ ਜੀ ਨੂੰ ਵੀ ਇਹ ਚਿੱਠੀ ਮਾਰਕ ਹੋ ਚੁੱਕੀ ਹੈ ਵੀ ਇਹਦੇ ਕਾਰਵਾਈ 420 ਦਾ ਪਰਚਾ ਕੱਟਿਆ ਜਾਵੇ ਰੀਨਾ ਕੌਰ ਤੇ, ਜਿਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਸਾਡੇ ਦੋ ਜਣਿਆਂ ਨਾਲ।
ਸੋ ਇਹ ਗੱਲਬਾਤ ਦੇ ਉੱਤੇ ਇੱਕ ਸੋਚਣ ਵਾਲੀ ਗੱਲ ਹੈ, ਸੋਚਣਾ ਪਏਗਾ ਕਿ ਸਰਕਾਰੀ ਜ਼ਮੀਨਾਂ ਦੇ ਉੱਤੇ ਪ੍ਰਾਪਰਟੀ ਟੈਕਸ ਕੌਣ ਭਰਵਾ ਰਿਹਾ ਹੈ, ਇਹਨਾਂ ਦੇ ਉੱਤੇ ਨੰਬਰ ਕੌਣ ਲਾ ਰਿਹਾ, ਐਮਸੀ ਨੰਬਰ ਕੌਣ ਲਾ ਰਿਹਾ ਤੇ ਹੁਣ ਇਹਨਾਂ ਦੇ ਉੱਪਰ ਪ੍ਰਾਪਰਟੀ ਨੰਬਰ ਕੌਣ ਲਾ ਰਿਹਾ। ਜਾਂਚ ਦਾ ਵਿਸ਼ਾ, ਜਾਂਚ ਕਰਨੀ ਬਣਦੀ ਹੈ। ਇਹ ਗੱਲਬਾਤ ਦੇ ਉੱਤੇ ਤੁਸੀਂ ਆਪਣੇ ਵਿਚਾਰ ਦੇਣਾ। ਸ਼ੁਕਰੀਆ ਸਮਾਂ ਦੇਣ ਦੇ ਲਈ।